ਮਾਂ ਬਣਨ ਦਾ ਸੁਪਨਾ ਪੂਰਾ ਕਰਨ ਦਾ ਇਲਾਜ ਕੀਤਾ ਜਾਂਦਾ ਹੈ। ਬਾਂਝਪਨ ਦਾ ਕਾਰਨ ਭਾਵੇਂ ਕੋਈ ਵੀ ਹੋਵੇ, ਉਸ ਦਾ ਇਲਾਜ ਸੰਭਵ ਦੱਸਿਆ ਜਾ ਰਿਹਾ ਹੈ। Maharashtra ਤੋਂ ਆਈ ਮਾਹਿਰ ਡਾਕਟਰ Bhagyashree ਨੇ ਬਟਾਲਾ ਦੇ ਇਸ ਹਸਪਤਾਲ 'ਚ ਵਿਸ਼ੇਸ਼ ਤੌਰ ਤੇ ਦੋ ਦਿਨਾਂ ਕੈਂਪ ਲਾਇਆ ਅਤੇ ਦੱਸਿਆ ਕਿ ਇਸ ਹਸਪਤਾਲ ਤੋਂ ਕੋਈ ਵੀ ਸੰਤਾਨ ਰਹਿਤ ਮਾਪੇ ਲਾਭ ਲੈ ਸਕਦੇ ਨੇ। ਡਾਕਟਰ ਨਿਤਿਕਾ ਨੇ ਦੱਸਿਆ ਕਿ ਬਹੁਤ ਸਾਰੇ ਮਾਪਿਆਂ ਦੀ ਕੁੱਖ ਭਰ ਚੁੱਕੀ ਹੈ।
प्रणाम, मैं डॉक्टर Bhagyashree Gawande Maharashtra से आई हूँ। यहाँ Vedic Karma hospital में दो दिन का कैंप आयोजित किया गया है, जिसमें मोर देन हंड्रेड पेशेंट्स आए हैं। इनफर्टिलिटी के लिए कैंप रखा गया है, यानी निसंतानता, जिनको बच्चे नहीं होते हैं उनके लिए ये दो दिन का कैंप का आयोजन किया गया है। तो हमने अभी इससे पहले भी विगत दो, दो तीन वर्ष से हम ट्रीटमेंट कर रहे हैं पेशेंट का। सिर्फ कोविड की वजह से कुछ कम कर पाए थे, इसलिए अभी कैंप का आयोजन किया गया है। तो सभी से अनुरोध है कि आए और यहाँ पे हमें सेवा का मौका दे। धन्यवाद।
मैं डॉक्टर निकिता। हमारे यहाँ Vedic Karma Ayurvedic Hospital में बहुत सारे इनफर्टिलिटी के कपल्स को जो है वो कंसीव हुआ है। और कोई भी आप problem, fibroid, A M H, semen analysis में कोई दिक्कत है, कोई भी दिक्कत आप लेकर आ सकते हैं। आपको यहाँ पे अ, इसका सोल्यूशन जरूर मिलेगा।
ਇਸ ਦੇ ਨਾਲ ਹੀ ਇਸ ਹਸਪਤਾਲ ਦੇ ਐਮਡੀ ਤਾਰਾ ਸਿੰਘ ਉੱਪਲ ਨੇ ਪੰਜਾਬ ਭਰ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਸ ਹਸਪਤਾਲ 'ਚ ਮੌਜੂਦ ਆਯੁਰਵੈਦਿਕ ਦੀ ਤਾਕਤ ਅਤੇ ਡਾਕਟਰ Bhagyashree ਦੀ ਅਨੁਭਵੀ ਸਲਾਹ ਦਾ ਫਾਇਦਾ ਲੈਣ ਅਤੇ ਸੰਤਾਨ ਰਹਿਤ ਹੋਣ ਦੇ ਦੁੱਖ ਤੋਂ ਨਿਜਾਤ ਪਾਉਣ।
ਮੈਂ Tara Singh Uppal, M D Vedic Karma multi speciality Ayurvedic hospital Batala. ਅੱਜ ਸੋਲਾਂ ਸਤਾਰਾਂ ਅਪ੍ਰੈਲ ਦੇ ਦਿਨ ਵਿਸ਼ਵ ਦੇ ਪ੍ਰਸਿੱਧ ਡਾਕਟਰ, ਇਨਫਰਟੀਲਿਟੀ ਅਤੇ ਨਾੜੀ ਸਪੈਸ਼ਲਿਸਟ ਡਾਕਟਰ Bhagyashree ਜੀ Maharashtra ਤੋਂ ਸਾਡੇ ਕੋਲ ਆਏ ਹੋਏ ਨੇ ਤੇ ਸੈਂਕੜੇ ਮਰੀਜ਼ ਜੋ ਕੈਂਪ ਦੇ ਵਿੱਚ ਆਏ ਨੇ, ਉਹਨਾਂ ਨੂੰ ਉਹਨਾਂ ਦਾ ਟ੍ਰੀਟਮੈਂਟ ਕਰ ਰਹੇ ਨੇ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਆਲਰੇਡੀ ਸਾਡੇ ਕੋਲ ਆਉਂਦੇ ਰਹੇ ਔਰ ਬਹੁਤ ਸਾਰੇ ਪੇਸ਼ੈਂਟ ਦਾ ਜਿਹੜਾ ਟ੍ਰੀਟਮੈਂਟ ਚੱਲਦਾ ਸੀ ਤੇ ਬਹੁਤ ਸਾਰੇ ਪੇਸ਼ੈਂਟ ਨੂੰ ਕੰਸੀਵਿੰਗ ਵੀ ਹੋਇਆ। ਮੈਂ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਨਫਰਟੀਲਿਟੀ ਦੇ ਨਾਲ ਕੋਈ ਵੀ ਰਿਲੇਟਡ ਕਿਸੇ ਵੀ ਤਰ੍ਹਾਂ ਦਾ ਇਸ਼ੂ ਹੈ, ਚਾਹੇ ਉਹ ਔਰਤਾਂ ਦਾ ਹੈ, ਚਾਹੇ ਮਰਦਾਂ ਦਾ ਹੈ, ਚਾਹੇ ਟਿਊਬਲ ਬਲੌਕੇਜ ਹੈ, ਚਾਹੇ ਫਾਈਬਰਾਇਡ ਹੈ, ਐਨੀਥਿੰਗ, ਕੋਈ ਵੀ ਪੀਸੀਓਡੀ ਤੱਕ ਦੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਵਾ, ਉਹਨਾਂ ਨੂੰ ਥਰੂ ਆਯੁਰਵੇਦਾ ਡਾਕਟਰ Bhagyashree ਦੇ ਥਰੂ ਜੋ ਟ੍ਰੀਟਮੈਂਟ Vedic Karma hospital ਵਿੱਚ ਪ੍ਰੋਵਾਈਡ ਹੈ ਤੇ ਆਈਵੀਐਫ ਫੇਲਿਅਰ ਕੇਸ ਵੀ ਆਪਣਾ ਇਲਾਜ ਜਿਹੜਾ ਹੈ ਉਹ ਸਲਾਹ ਲੈ ਕੇ ਕਰਵਾ ਸਕਦੇ ਹੋ। Vedic Karma multi speciality Ayurvedic hospital S C F ਤੇਈ ਚੌਵੀ ਧਰਮਪੁਰਾ ਕਲੋਨੀ ਬਟਾਲਾ ਵਿਖੇ ਹੈ। ਸਿਵਲ ਹਸਪੀਟਲ ਵਾਲੇ ਰੋਡ ਤੇ ਤੁਸੀਂ ਆ ਕੇ ਦਸ ਤੋਂ ਛੇ ਵਜੇ ਤੱਕ ਡੇਲੀ ਓਪੀਡੀ ਹੁੰਦੀ ਹੈ, ਸੰਡੇ ਨੂੰ ਛੱਡ ਕੇ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਹੈਲਥ ਨਾਲ ਰਿਲੇਟਡ, ਕੇਰਲਾ ਦੇ ਆਯੁਰਵੈਦਿਕ ਸਪੈਸ਼ਲਿਸਟ ਡਾਕਟਰ ਵੀ ਇੱਥੇ ਚੌਵੀ ਆਵਰ ਅਵੇਲੇਬਲ ਰਹਿੰਦੇ ਨੇ ਤੇ ਅਸੀਂ ਆ ਕੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨੂੰ, ਹੈਲਥ ਦੇ ਨਾਲ ਰਿਲੇਟਡ ਪ੍ਰੋਬਲਮ ਨੂੰ ਥਰੂ ਆਯੁਰਵੇਦਾ ਟ੍ਰੀਟਮੈਂਟ ਕਰਵਾ ਸਕਦੇ ਹਾਂ।